ਪੜ੍ਹਾਈਆਂ ਕਿੰਨੀਆਂ ਔਖੀਆਂ ਹੋ ਗਈਆਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਯੁਵਰਾਜ ਨੂੰ ਕਿੱਦਾਂ ਪੜ੍ਹਾਇਆ ਕਰੂੰਗੀ। ਇੱਕ ਸਾਡਾ ਟਾਈਮ ਸੀ, ਉਦੋਂ ਪੜ੍ਹਾਈ ਸੌਖੀ ਹੁੰਦੀ ਸੀ ਅਤੇ ਸਾਨੂੰ ਉਹ ਵੀ ਔਖੀ ਲੱਗਦੀ ਹੁੰਦੀ ਸੀਗੀ। ਟਾਈਮ ਤਾਂ ਬਹੁਤ ਚੇਂਜ ਹੋ ਗਿਆ, ਸਿਲੇਬਸ ਦਿਨੋਂ ਦਿਨ ਵਧੀ ਜਾਂਦਾ ਵਾ, ਇੰਨਾ ਔਖਾ ਹੋਈ ਜਾਂਦਾ। ਮੈਨੂੰ ਕੋਈ ਹੱਲ ਕੱਢਣਾ ਹੀ ਪੈਣਾ। ਮੰਮਾ।
ਹਾਂ ਅਨਿਕਾ, ਬੋਲ।
ਮੰਮਾ, ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ ਹੈ? ਆ ਜਾ, ਇੱਥੇ ਆ ਕੇ ਬੈਠ ਜਾ।
ਮੈਂ ਤੁਹਾਨੂੰ ਇਹ ਕਹਿਣਾ ਸੀ ਕਿ ਮੈਂ ਨਾ ਯੂਵੀ ਦੀ ਟਿਊਸ਼ਨ ਰਖਵਾਉਣੀ ਆ। ਤੁਹਾਡੇ ਨੋਨ ਵਿੱਚ ਹੈਗਾ ਕੋਈ ਜਾਣ ਪਛਾਣ ਵਾਲੀ ਮੈਡਮ ਜਿਹੜੀ ਐਜੂਕੇਟਡ ਹੋਵੇ, ਵਧੀਆ ਟਿਊਸ਼ਨ ਪੜ੍ਹਾ ਸਕੇ?
ਕਿਉਂ, ਕੀ ਹੋ ਗਿਆ? ਟਿਊਸ਼ਨ ਕਿਉਂ ਰਖਾਣੀ ਹੈ ਉਹਦੀ?
ਮੰਮਾ, ਯੂਵੀ ਦਾ ਨਾ ਸਿਲੇਬਸ ਬਹੁਤ ਜ਼ਿਆਦਾ ਟਫ ਆ ਤੇ ਮੈਨੂੰ ਪੜ੍ਹਾਉਣਾ ਬਹੁਤ ਔਖਾ ਲੱਗਦਾ।
ਔਖਾ ਕਾਹਦਾ? ਆਪ ਪੜਾਇਆ ਕਰ ਚੁੱਪ ਕਰਕੇ।
ਮੰਮਾ, ਜਿਹੜਾ ਯੁਵਰਾਜ ਦਾ ਮੈਥ ਆ ਨਾ, ਉਹ ਤਾਂ ਮੇਰੇ ਸਿਰ ਉੱਪਰੋਂ ਹੀ ਲੰਘ ਜਾਂਦਾ ਵਾ। ਜੇ ਉਹਨੂੰ ਕੋਈ ਵਧੀਆ ਟਿਊਸ਼ਨ ਵਾਲੀ ਮੈਡਮ ਮਿਲ ਗਈ ਨਾ, ਤੇ ਉਹਦੇ ਵਧੀਆ ਨੰਬਰ ਆ ਜਾਇਆ ਕਰਨਗੇ।
ਤੂੰ ਤਾਂ ਨਾ ਬਸ ਮੇਰੇ ਮੁੰਡੇ ਦੀ ਪੈਸਿਆਂ ਦੀ ਬਰਬਾਦੀ ਕਰਦੀ ਰਿਹਾ ਕਰ।
ਲੈ ਮੰਮਾ, ਬਰਬਾਦੀ ਕਾਹਦੀ? ਜੇ ਦੋ ਪੈਸੇ ਮੁੰਡੇ ਦੇ ਲੱਗ ਜਾਣਗੇ ਤੇ ਕੱਲ ਨੂੰ ਉਹਦਾ ਹੀ ਫਿਊਚਰ ਵਧੀਆ ਬਣਨਾ।
ਬਰਬਾਦੀ ਨਹੀਂ ਤਾਂ ਹੋਰ ਕੀ ਹੈ? ਟਿਊਸ਼ਨ ਵਾਲੇ ਪਤਾ ਕਿੰਨੇ ਪੈਸੇ ਲੈਂਦੀ ਹੈ? ਜੇ ਜ਼ਿਆਦੇ ਸੀ ਨਾ, ਤੂੰ ਆਪ ਦੋ ਚਾਰ ਕਲਾਸਾਂ ਹੋਰ ਪੜ੍ਹ ਲੈਂਦੀ। ਅਸੀਂ ਵੀ ਆਪਣੇ ਬੱਚਿਆਂ ਨੂੰ ਆਪ ਪੜ੍ਹਾਈਦਾ ਹੁੰਦਾ ਸੀ।
ਚਲੋ ਮੈਂ ਤਾਂ ਘੱਟ ਪੜ੍ਹੀ ਆ, ਜਿਹੜੇ ਟੀਚਰ ਆ ਨਾ, ਉਹਨਾਂ ਦੇ ਬੱਚੇ ਵੀ ਬਾਹਰ ਪੜ੍ਹਦੇ ਟਿਊਸ਼ਨਾਂ, ਕਿਉਂਕਿ ਬੱਚੇ ਘਰੇ ਪੜ੍ਹਦੇ ਹੀ ਨਹੀਂ ਹੈਗੇ ਆਪਣੀ ਮਾਵਾਂ ਕੋਲੋਂ। ਮੰਮਾ, ਤੁਸੀਂ ਤਾਂ ਪਹਿਲਾਂ ਟੀਚਰ ਸੀ, ਤੁਸੀਂ ਤਾਂ ਬੱਚਿਆਂ ਨੂੰ ਵੀ ਪੜ੍ਹਾਇਆ ਹੋਇਆ, ਤੁਹਾਨੂੰ ਪਤਾ ਹੀ ਆ ਪਹਿਲਾਂ ਸਿਲੇਬਸ ਕਿੱਦਾਂ ਦਾ ਸੀ ਤੇ ਹੁਣ ਕਿੰਨਾ ਟਫ ਆ ਸਿਲੇਬਸ।
ਅਨਿਕਾ, ਜਿਹਨੇ ਪੈਸਾ ਕਮਾਉਣਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਹੈ ਕਿੱਦਾਂ ਕਮਾਈ ਕਰੀਦੀ ਹੈ। ਐਵੇਂ ਵੱਡੀ ਆਈ ਟਿਊਸ਼ਨ ਲਾਉਣ ਵਾਲੀ।
ਮੰਮਾ, ਇਹਦੇ ਵਿੱਚ ਫਿਰ ਕੀ ਹੁੰਦਾ ਜੇ ਟਿਊਸ਼ਨ ਲਾ ਵੀ ਦਈਏ ਤਾਂ? ਅਸੀਂ ਵੀ ਤਾਂ ਸ਼ੁਰੂ ਤੋਂ ਟਿਊਸ਼ਨ ਤੇ ਹੀ ਪੜ੍ਹੇ ਹੋਏ ਆ।
ਚੱਲ ਜਾ ਤੂੰ, ਕੋਈ ਨਹੀਂ, ਮੈਂ ਆਪੇ ਦੇਖ ਲੂੰਗੀ।
ਕੀ ਹੋ ਗਿਆ ਅਨਿਕਾ, ਬੜੀ ਸੁਸਤ ਲੱਗਦੀ ਪਈ ਐ?
ਕੁਛ ਨਹੀਂ ਹੋਣਾ, ਕੀ ਆ?
ਉਹ ਦੱਸ ਤਾਂ ਸਹੀ ਹੋਇਆ ਕੀ ਐ, ਤਾਂ ਹੀ ਪਤਾ ਲੱਗੂਗਾ।
ਮੈਨੂੰ ਤੁਸੀਂ ਪਹਿਲਾਂ ਇਹ ਦੱਸੋ ਕਿ ਅੱਜ ਦੇ ਟਾਈਮ ਵਿੱਚ ਪੜ੍ਹਾਈ ਲਿਖਾਈ ਜ਼ਰੂਰੀ ਹੈਗੀ ਆ ਜਾਂ ਨਹੀਂ ਹੈਗੀ?
ਉਹ ਹਾਂ ਹਾਂ, ਪੜ੍ਹਾਈ ਤਾਂ ਜ਼ਰੂਰੀ ਐ। ਮੈਨੂੰ ਦੱਸ ਤਾਂ ਸਹੀ ਗੱਲ ਕੀ ਹੋਈ ਐ? ਯੂਵੀ ਨੂੰ ਉੱਪਰ ਪੜ੍ਹਾਉਣ ਗਈ ਸੀ ਤੂੰ, ਤਪੀ ਤਪੀ ਕਾਹਤੇ ਆਈ ਐ?
ਮੈਨੂੰ ਨਾ ਯੂਵੀ ਨੂੰ ਪੜ੍ਹਾਉਣਾ ਬਹੁਤ ਔਖਾ ਹੋਇਆ ਪਿਆ। ਮੈਂ ਸੋਚਿਆ ਮੈਂ ਮੰਮਾ ਨੂੰ ਪੁੱਛਦੀ ਆ, ਮੰਮਾ ਤੁਹਾਡੀ ਜਾਣ ਪਛਾਣ ਵਿੱਚ ਕੋਈ ਟੀਚਰ ਹੈ ਐਜੂਕੇਟਡ ਜਿਹੜਾ ਵਧੀਆ ਇਹਨੂੰ ਯੂਵੀ ਨੂੰ ਟਿਊਸ਼ਨ ਪੜ੍ਹਾ ਸਕੇ? ਤੇ ਮੰਮਾ ਅੱਗੋਂ ਮੈਨੂੰ ਬੋਲਣ ਲੱਗ ਗਏ ਕਿ ਤੂੰ ਮੇਰੇ ਮੁੰਡੇ ਦੀ ਪੈਸੇ ਦੀ ਬਰਬਾਦੀ ਕਰਦੀ ਪਈ ਆ। ਮੈਨੂੰ ਕਹਿੰਦੇ ਤੂੰ ਚਾਰ ਜਮਾਤਾਂ ਵੱਧ ਪੜ੍ਹ ਲੈਂਦੀ।
ਅੱਛਾ, ਕੋਈ ਗੱਲ ਨਹੀਂ, ਮੈਂ ਜਾ ਕੇ ਆਨਾ ਮੰਮਾ ਕੋਲ, ਦੇਖਾਂ ਕੀ ਕਹਿੰਦੇ ਆ।
ਮੰਮਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਮੈਨੂੰ ਪਤਾ ਹੈ ਕਿਹੜੀ ਗੱਲ ਕਰਨੀ ਸੀ। ਉਹਨੇ ਭੇਜਿਆ ਹੋਣਾ ਅਨਿਕਾ ਨੇ ਤੈਨੂੰ ਇੱਧਰ।
ਮੈਂ ਮੰਮਾ ਹੋਰ ਕੋਈ ਗੱਲ ਨਹੀਂ ਕਰਨ ਆਇਆ, ਮੈਂ ਤਾਂ ਇਹ ਗੱਲ ਕਰਨ ਆਇਆ, ਤੁਸੀਂ ਅਨਿਕਾ ਨੂੰ ਕਹਿ ਰਹੇ ਸੀਗੇ ਤੂੰ ਦੋ ਚਾਰ ਕਲਾਸਾਂ ਵੱਧ ਪੜ੍ਹ ਲੈਂਦੀ। ਤੁਸੀਂ ਵੀ ਟੀਚਰ ਰਹੇ ਹੋਏ ਹੋ, ਤੁਸੀਂ ਪੜ੍ਹਾ ਲਿਆ ਕਰੋ ਯੂਵੀ ਨੂੰ ਫਿਰ। ਮੰਮਾ, ਤੁਹਾਡਾ ਕੋਈ ਫਰਜ਼ ਨਹੀਂ ਹੈਗਾ, ਤੁਸੀਂ ਤਾਂ ਵਿਆਹ ਤੋਂ ਬਾਅਦ ਮੈਨੂੰ ਲੱਗ ਜਾ ਹੀ ਕਰਤਾ। ਤੁਸੀਂ ਵੀ ਤਾਂ ਯੂਵੀ ਨੂੰ ਪੜ੍ਹਾਈ ਸਕਦੇ ਹੋ, ਉਹ ਵੀ ਤੁਹਾਡਾ ਕੁਝ ਲੱਗਦਾ ਹੀ ਹੈ।
ਤੂੰ ਉਹਦੇ ਮਗਰ ਲੱਗ ਕੇ ਮੈਨੂੰ ਸਮਝਾਉਣ ਆ ਗਿਆ। ਤੈਨੂੰ ਨਹੀਂ ਪਤਾ ਸਕੂਲਾਂ ਦੀ ਫੀਸਾਂ ਕਿੰਨੀ ਹੈ, ਉੱਪਰੋਂ ਟਿਊਸ਼ਨ ਦੀ ਫੀਸਾਂ। ਮੈਂ ਤੇਰੀ ਭਲਾਈ ਵਾਸਤੇ ਕਿਹਾ ਸੀ ਕਿ ਤੇਰੇ ਚਾਰ ਪੈਸੇ ਬਚ ਜੂਗੇ।
ਨਹੀਂ ਨਹੀਂ ਮੰਮਾ, ਕੋਈ ਗੱਲ ਨਹੀਂ, ਮੈਂ ਨਾ ਓਵਰ ਟਾਈਮ ਲਗਾ ਲਿਆ ਕਰੂੰਗਾ। ਆਪਾਂ ਯੂਵੀ ਨੂੰ ਵਧੀਆ ਪੜ੍ਹਾਉਣਾ ਲਿਖਾਉਣਾ ਹੈ, ਤਾਂ ਹੀ ਕੱਲ੍ਹ ਨੂੰ ਕੁਝ ਬਣੂਗਾ ਉਹ।
ਨਹੀਂ ਨਹੀਂ, ਤੈਨੂੰ ਓਵਰ ਟਾਈਮ ਲਾਉਣ ਦੀ ਕੋਈ ਜ਼ਰੂਰਤ ਨਹੀਂ। ਜੇ ਮੈਂ ਅਨਿਕਾ ਨੂੰ ਕਹਿ ਸਕਦੀ ਹਾਂ ਨਾ ਪੈਸੇ ਬਰਬਾਦੀ ਕਰਦੀ ਹੈ ਤਾਂ ਮੇਰਾ ਵੀ ਕੁਝ ਫਰਜ਼ ਬਣਦਾ ਹੈ। ਕੋਈ ਨਹੀਂ, ਯੂਵੀ ਨੂੰ ਮੈਂ ਪੜ੍ਹਾ ਦਿਆ ਕਰੂੰਗੀ।